ਵੀ ਲਾਈਫ ਦੇ ਇਨੀਸ਼ੀਅਲ ਈਅਰ 'ਚ ਸਟਰਗਲ ਕਰਨੀ ਹੈ ਕਿ ਸਾਰੀ ਉਮਰ ਕਰਨੀ ਹੈ। ਜੇ ਤਾਂ ਇਨੀਸ਼ੀਅਲ ਸਾਲਾਂ 'ਚ ਤੁਸੀਂ ਸਟਰਗਲ ਕਰ ਲਈ, ਵੈਲਥ ਕ੍ਰੀਏਟ ਕਰ ਲਈ, ਤਾਂ ਸਾਰੀ ਉਮਰ ਸੌਖੇ ਰਹੋਗੇ, ਤੁਹਾਡੀ ਅੱਗੋਂ ਜਨਰੇਸ਼ਨ ਵੀ ਸੌਖੀ ਰਹੇਗੀ। ਜੇ ਤੁਸੀਂ ਚਾਲੀ ਸਾਲ ਤੱਕ ਆਪਣੀ ਲਾਈਫ ਇੰਜੋਏ ਵਾਸਤੇ ਸਿਰਫ ਧਿਆਨ ਰੱਖਿਆ, ਤਦ ਤੱਕ ਤੁਹਾਡੇ ਮੈਰਿਜ ਹੋਵੇਗੀ ਹੋਣੀ, ਤੁਹਾਡੇ ਬੱਚੇ ਵੀਹ ਸਾਲ ਦੇ ਹੋ ਗਏ ਹੋਣੇ, ਉਹਨਾਂ ਦੀ ਮੈਰਿਜੇਬਲ ਏਜ ਹੋ ਜਾਣੀ ਹੈ ਜਾਂ ਪਲੱਸ ਟੂ 'ਚ ਹੋ ਗਏ ਹੋਣੇ ਬੱਚੇ। ਉਹਨਾਂ ਨੇ ਕਹਿਣਾ ਮੈਂ ਡਾਕਟਰ ਬਣਨਾ, ਪੜ੍ਹਾਈ 'ਚ ਬਹੁਤ ਹੁਸ਼ਿਆਰ ਆ, ਲੇਕਿਨ ਪੈਸੇ ਨਹੀਂ ਹੈ ਫੀਸ ਦੇਣ ਜੋਗੇ, ਕਿੱਥੋਂ ਕਰੋਗੇ? ਇਹ ਚੋਇਸ ਆਪਣੀ ਹੈ ਵੀ ਸ਼ਾਰਟ ਟਰਮ ਆਪਾਂ ਇੰਜੋਏ ਕਰਨਾ ਤੇ ਸਾਰੀ ਉਮਰ ਸਟਰਗਲ ਸਟਰਗਲ ਕਰਨੀ ਆ, ਉਹ ਵੀ ਚੋਇਸ ਆਪਣੀ ਹੈ। ਇਹ ਨਹੀਂ ਹੋਣਾ ਵੀ ਅਸੀਂ ਸਾਰੀ ਉਮਰ ਇੰਜੋਏ ਵੀ ਕਰ ਲਈਏ ਤਾਂ ਸਾਡੀ ਵੈਲਥ ਵੀ ਕ੍ਰੀਏਟ ਹੋ ਜਾਏ, ਇਹ ਦੋਨੋਂ ਕੰਮ ਨਹੀਂ ਹੋਣੇ।
ਹੂੰ।
ਹਾਂ, ਬਸ਼ਰਤੇ ਕਿ ਤੁਸੀਂ ਖਾਨਦਾਨੀ ਰਈਸ ਹੋਵੋ, ਫਿਰ ਜੋ ਮਰਜ਼ੀ ਕਰੀ ਜਾਓ।
ਫਿਰ ਤਾਂ ਜੋ ਮਰਜ਼ੀ ਕਰ। ਹੂੰ।
ਲੇਕਿਨ ਜੇ ਤੁਸੀਂ ਲਾਈਫ 'ਚ ਸਟਰਗਲ ਕਰ ਰਹੇ ਹੋ ਵੀ ਪਹਿਲੀ ਨੂੰ ਤਨਖਾਹ ਆਈ ਤੇ ਮਹੀਨੇ ਦੇ ਅਖੀਰ ਤੱਕ ਜੇਬ ਖਾਲੀ ਹੈ, ਤਾਂ ਇਹ ਸਾਰੀ ਉਮਰ ਜੇ ਤੁਸੀਂ ਇਦਾਂ ਦੀ ਸਟਰਗਲ ਕਰਨੀ ਹੈ, ਤੁਹਾਨੂੰ ਮੁਬਾਰਕ। ਲੇਕਿਨ ਇਹ ਤੁਹਾਡੇ ਬੱਚਿਆਂ ਨੂੰ ਵੀ ਕਰਨੀ ਪੈਣੀ ਹੈ। ਤੁਹਾਡੇ ਬੱਚੇ ਵੀ ਇਸੇ ਪ੍ਰੋਸੀਜਰ ਚੋਂ ਨਿਕਲ ਕੇ ਜਾਣਗੇ, ਤੁਹਾਡੇ ਬਜ਼ੁਰਗ ਵੀ ਨਿਕਲ ਕੇ ਗਏ, ਤੁਹਾਡੇ ਬਜ਼ੁਰਗ ਵੀ ਸਟਰਗਲ ਕਰਦੇ ਗਏ ਆ, ਤੁਸੀਂ ਵੀ ਸਟਰਗਲ ਕਰਦੇ ਪਏ ਹੋ, ਤੁਹਾਡੇ ਬੱਚੇ ਵੀ ਸਟਰਗਲ ਕਰਨਗੇ।
ਸਟਰਗਲ ਕਰਨਾ।
ਇੱਕ ਜਨਰੇਸ਼ਨ ਨੂੰ ਤਾਂ ਇਹ ਚੇਨ ਤੋੜਨੀ ਪਊਗੀ ਜੇ ਉਹਨੇ ਆਪਣੇ ਲੈਵਲ ਨੂੰ ਨੈਕਸਟ ਲੈਵਲ ਤੇ ਲੈ ਕੇ ਜਾਣਾ।
ਹੂੰ।
ਜੇ ਆਪਣੇ ਆਪ ਨੂੰ ਫਾਈਨੈਂਸ਼ੀਅਲੀ ਇੱਕ ਨੈਕਸਟ ਲੈਵਲ ਤੇ ਲੈ ਕੇ ਜਾਣਾ, ਤਾਂ ਉਹ ਖਾਲਾ ਜੀ ਦਾ ਬਾੜਾ ਨਹੀਂ ਹੈ, ਉਹਦੇ ਲਈ ਪ੍ਰਾਈਸ ਪੇ ਕਰਨਾ ਪੈਣਾ।
ਹੂੰ।
ਬਿਨਾਂ ਪ੍ਰਾਈਸ ਪੇ ਕੀਤੇ ਕੁਝ ਨਹੀਂ ਮਿਲਣਾ।
ਹੂੰ।
ਚੁਆਇਸ ਆਪਣੀ ਹੈ ਵੀ ਮੈਂ ਹੁਣ ਇੰਜੋਏ ਕਰਨਾ, ਮੈਂ ਨਹੀਂ ਕੋਈ ਸੇਵ ਕਰਨਾ, ਮੈਂ ਨਹੀਂ ਕੋਈ ਇਨਵੈਸਟ ਕਰਨਾ, ਕਰੋ ਇੰਜੋਏ, ਤੁਹਾਡੀ ਆਪਣੀ ਚੁਆਇਸ ਹੈ। ਲੇਕਿਨ ਨਹੀਂ, ਮੈਂ ਆਪ ਸਟਰਗਲ ਕਰ ਲਊਂਗਾ, ਮੈਂ ਆਪਣਾ ਓਲਡ ਏਜ ਵੀ ਸਿਕਿਉਰ ਕਰਨਾ, ਮੈਂ ਆਪਣੇ ਬੱਚਿਆਂ ਦਾ ਭਵਿੱਖ ਵੀ ਸਿਕਿਉਰ ਕਰਨਾ, ਤਾਂ ਇਹ ਵੀ ਚੁਆਇਸ ਹੈਗੀ ਹੈ।
ਹੂੰ।
ਹੁਣ ਦੋਨਾਂ ਚੋਂ ਕਿਹੜੀ ਚੁਆਇਸ ਹੈ ਤਾਂ ਆਪਣੀ ਪਰਸਨਲ ਟੂ ਪਰਸਨ ਡਿਪੈਂਡ ਕਰਦਾ। ਸਾਰੀ ਦੁਨੀਆ ਅਮੀਰ ਨਹੀਂ ਹੁੰਦੀ, ਸਾਰੀ ਦੁਨੀਆ ਗਰੀਬ ਨਹੀਂ ਹੁੰਦੀ, ਉਹ ਆਪਣੀ ਚੁਆਇਸਿਸ ਨਾਲ ਹੁੰਦੀ।
ਤੇ ਮਤਲਬ ਤੁਸੀਂ ਕਹਿ ਰਹੇ ਹੋ ਵੀ ਥਰਟੀਜ਼ ਫੋਰਟੀਜ਼ ਮਿਡਲ ਕਲਾਸ ਜ਼ਿੰਦਗੀ ਜੀ ਲਓ, ਚਾਲੀ ਤੋਂ ਬਾਅਦ ਸਿੱਧਾ ਕਰੋੜਪਤੀ।
ਹਾਂ, ਜੇ ਤੁਸੀਂ ਤੁਹਾਡੇ ਕੋਲ ਕੋਈ ਪੁਸ਼ਤੈਨੀ ਜਾਇਦਾਦ ਇੰਨੀ ਨਹੀਂ ਹੈਗੀ ਤੁਹਾਡੇ, ਤੁਸੀਂ ਹੈਂਡ ਟੂ ਮਾਊਥ ਹੀ ਹੋ, ਤੇ ਜਾਂ ਤਾਂ ਇਹ ਚੁਆਇਸ ਆ ਵੀ ਸਾਰੀ ਉਮਰ ਹੈਂਡ ਟੂ ਮਾਊਥ ਰਹੀਏ ਤੇ ਜਾਂ ਇਸ ਰਟ ਸਿਸਟਮ ਤੋਂ ਬਾਹਰ ਨਿਕਲੀਏ।
ਹੂੰ।
ਇਹ ਤਾਂ ਚੁਆਇਸ ਕਰਨੀ ਪਊਗੀ ਆਪਾਂ ਨੂੰ।
ਹੂੰ। ਬੜੀ ਸੋਹਣੀ ਗੱਲ ਕਰ ਰਹੇ ਹੋ ਵੀ ਚੋਇਸ ਕਰਨੀ ਪਊਗੀ। ਹੁਣ ਮੈਂ ਥੋੜ੍ਹਾ ਜਿਹਾ ਸਵਾਲ ਨਾ ਤੁਹਾਡੇ 'ਤੇ ਆਉਂਦਾ। ਵੈਸੇ ਅਕਸਰ ਪੋਡਕਾਸਟ 'ਚ ਪਹਿਲਾਂ ਗੱਲਾਂ ਹੁੰਦੀਆਂ ਤੁਹਾ ਵੀ ਬੰਦੇ ਬਾਰੇ, ਪਰ ਮੈਂ ਪਹਿਲਾਂ ਇਹ ਗੱਲ ਕੀਤੀ ਸੀ ਵੀ ਲੋਕਾਂ ਨੂੰ ਜਿਹੜੀ ਹੈ ਜਾਣਕਾਰੀ ਮਿਲ ਸਕੇ। ਮੈਂ ਜਦੋਂ ਥੱਲੇ ਆਇਆ ਨਾ, ਮੈਂ ਦੇਖਿਆ ਇਹ ਮੇਰੇ ਹਿਸਾਬ ਨਾਲ ਪਹਿਲਾਂ ਆਫਿਸ ਹੀ ਦੇਖਿਆ, ਚਾਰ ਪੰਜ ਸਾਈਕਲ, ਚਾਰ ਪੰਜ ਨਹੀਂ ਸ਼ਾਇਦ ਵੱਧ ਸਾਈਕਲ ਜਿਹੜੇ ਆ ਉਹ ਥੱਲੇ ਖੜ੍ਹੇ ਹੋਏ ਸੀ।
ਕਾਫੀ ਸਾਈਕਲ, ਹਾਂ।
ਮੈਂ ਕਿਹਾ ਗੱਲ ਕਰਦੇ ਆ ਕਰੋੜਾਂ ਦੀ, ਤਿੰਨ ਹਜ਼ਾਰ ਕਰੋੜ ਦਾ ਦਿਨ ਦਾ ਟਰਨਓਵਰ ਹੈ ਅਤੇ EMPLOYEE ਕੀ ਗੱਲ ਸਾਈਕਲ 'ਤੇ ਆਉਂਦੇ ਨੇ?
ਉਹਦੇ ਪਿੱਛੇ ਰੀਜ਼ਨ ਹੈ। ਮੈਂ ਆਪ ਵੀ ਫਿਟਨੈਸ ਫਰੀਕ ਰਿਹਾ।
ਹੂੰ
ਆਪ ਵੀ ਮੈਂ ਜਦੋਂ ਕਾਲਜ ਟਾਈਮ ਸੀ, ਸਕੂਲ ਟਾਈਮ ਸੀ, ਮੈਂ ਸਵਿਮਿੰਗ ਕਰਦਾ ਹੁੰਦਾ ਸੀ ਤੇ ਉੱਨੀ ਸੌ ਬਿਆਸੀ ਚ ਮੇਰੀ ਨੈਸ਼ਨਲ 'ਚ ਪੋਜੀਸ਼ਨ ਆਈ ਸੀ ਸਵਿਮਿੰਗ ਦੇ ਵਿੱਚ।
ਹੂੰ
ਤੇ ਮੈਨੂੰ ਆਪ ਵੀ, ਮੈਂ ਅੱਜ ਵੀ ਸਾਈਕਲ ਚਲਾਉਣਾ, ਤੀਹ ਤੋਂ ਚਾਲੀ ਕਿਲੋਮੀਟਰ ਸਾਡਾ ਡੇਲੀ ਸਾਈਕਲਿੰਗ ਹੁੰਦੀ ਹੈ। ਸਾਡਾ ਗਰੁੱਪ ਬਣਿਆ ਤੇ ਅਸੀਂ ਇਦਾਂ ਦੇ ਕੋਈ ਨਾ ਕੋਈ, ਹੁਸ਼ਿਆਰਪੁਰ 'ਚ ਸਾਰੇ ਸ਼ਹਿਰ ਬੱਚੇ ਬੱਚੇ ਨੂੰ ਪੁੱਛ ਲਓ, ਅਸੀਂ ਕੋਈ ਨਾ ਕੋਈ ਹੈਲਥ ਐਕਟੀਵਿਟੀ ਕਰਵਾਉਂਦੇ ਹੀ ਰਹਿੰਦੇ ਹਾਂ। ਜਸਟ ਅਜੇ ਪਿਛਲੇ ਹੀ ਸੰਡੇ ਜਿਹੜਾ ਅਜੇ ਪੰਜ ਦਿਨ ਹੀ ਪਹਿਲਾਂ ਅਸੀਂ ਇੱਕ ਬਹੁਤ ਵੱਡਾ ਇਵੈਂਟ ਇੱਥੇ ਕਰਾਇਆ, ਜਿਹੜਾ ਦੇਸ਼ 'ਚ ਪਹਿਲੀ ਵਾਰੀ ਹੋਇਆ, ਫੈਮਿਲੀ ਵਾਕ, ਜਿਹਦੇ 'ਚ ਤਿੰਨ ਤਿੰਨ ਜਨਰੇਸ਼ਨ ਨੇ ਪਾਰਟਿਸਿਪੇਟ ਕੀਤਾ, ਬੱਚਿਆਂ ਨੇ, ਉਹਨਾਂ ਦੇ ਮਾਪਿਓ ਨੇ, ਉਹਦੇ ਦਾਦਾ ਦਾਦੀ ਨੇ, ਉਹਦੇ ਚਾਚਾ ਚਾਚੇ ਨੇ, ਉਹਦੇ ਤਾਇਆ ਤਾਈ ਨੇ, ਸਭ ਨੇ, ਫੈਮਲੀਜ਼ ਨੇ ਮਿਲ ਕੇ ਇਹ ਇੱਕ ਪਾਰਟਿਸਿਪੇਟ ਕੀਤਾ ਉਸ ਇਵੈਂਟ ਦੇ ਵਿੱਚ।
ਹੂੰ ਹੂੰ ਹੂੰ
ਤੇ ਮੇਰੇ ਆਫਿਸ 'ਚ ਵੀ ਇਹੀ ਹੁੰਦਾ, ਮੇਰਾ ਸ਼ੁਰੂ ਤੋਂ ਇਹੀ ਮਾਹੌਲ ਹੁੰਦਾ ਵੀ ਮੈਂ ਸਟਾਫ ਨੂੰ ਵੀ ਇਨਕਰੇਜ ਕਰਦਾ ਵੀ ਤੁਸੀਂ ਹੈਲਦੀ ਰਹੋ, ਤੇ ਜਿਹੜਾ ਮਹੀਨੇ 'ਚ ਵੀਹ ਦਿਨ ਸਾਈਕਲ ਤੇ ਘਰੋਂ ਆਂਦਾ ਆਫਿਸ 'ਚ, ਉਹਨੂੰ ਕੈਸ਼ ਇਨਸੈਂਟਿਵ ਸੈਲਰੀ ਦੇ ਨਾਲ ਐਕਸਟਰਾ ਮਿਲਦਾ। ਮੇਰੇ ਥੱਲੇ ਪੂਲ ਟੇਬਲ ਵੀ ਲੱਗਾ, ਤੁਸੀਂ ਦੇਖਿਆ ਹੋਣਾ, ਜਿਮ ਵੀ ਬਣਿਆ ਹੈ, ਉੱਥੇ ਵੀ ਲੋਕੀ ਪ੍ਰੈਕਟਿਸ ਕਰਦੇ ਸਾਰੇ।
ਹਾਂਜੀ, ਲੱਗਿਆ। ਹੂੰ ਜਿਮ।
ਫਿਰ ਮੇਰਾ ਪਿੱਛੇ ਰੀਸੈਂਟਲੀ ਅਜੇ ਤੀਹ ਸਤੰਬਰ ਨੂੰ ਹੀ ਮੇਰਾ ਤੀਹ ਹੁਣ ਪਿੱਛੇ ਲਾਸਟ ਮੰਥ ਹੀ ਇੱਕ ਹੈਲਥ ਚੈਲੰਜ ਮੈਂ ਇੱਕ ਅਲੱਗ ਸੀਗਾ ਮੇਰੇ ਸਟਾਫ ਦਾ, ਬਈ ਤੁਸੀਂ ਹਫਤੇ 'ਚ ਛੇ ਦਿਨ ਡੇਲੀ ਘੱਟੋ ਘੱਟ ਪੰਜ ਕਿਲੋਮੀਟਰ ਸੈਰ ਕਰਨੀ ਹੈ।
ਹੂੰ
ਜਿਹੜਾ ਜਿਹੜਾ ਵੀ ਉਹ ਚੈਲੰਜ ਪੂਰਾ ਕਰੇਗਾ, ਉਹਨੂੰ ਕੈਸ਼ ਇਨਸੈਂਟਿਵ।
ਕੈਸ਼।
ਤਾਂ ਉਹ ਇੱਕ ਐਨਵਾਇਰਮੈਂਟ ਨੂੰ ਠੀਕ ਕਰਨ ਦੀ ਲੋੜ ਆ। ਤਾਂ ਬਾਕੀ ਸਟਾਫ ਇਸ ਗੱਲ ਨੂੰ ਬੜਾ ਇੰਜੋਏ ਕਰਦਾ। ਇਸ ਗੱਲੋਂ ਮੈਨੂੰ ਕੋਈ ਕੰਪਲਸ਼ਨ ਨਹੀਂ ਹੈਗੀ ਇਸ ਗੱਲ ਦੀ ਵੀ ਮੈਂ ਸਟਾਫ ਨੂੰ ਹੈਲਦੀ ਰੱਖਣ ਵਾਸਤੇ ਕਿਦਾਂ ਦਾ ਕੋਈ ਪਾਲਿਸੀ ਬਣਾਵਾਂ ਨਾ ਬਣਾਵਾਂ।
ਹੂੰ
ਮੈਨੂੰ ਸ਼ੌਂਕ ਹੈ ਵੀ ਜੇ ਮੈਂ ਆਪ ਹੈਲਥ ਵਾਸਤੇ ਜੇ ਕੌਨਸ਼ੀਅਸ ਹਾਂ, ਤਾਂ ਮੈਂ ਇਹ ਵੀ ਚਾਹੁੰਦਾ ਵੀ ਜਿਹੜੀ ਨਵੀਂ ਜਨਰੇਸ਼ਨ ਹੈ, ਇਹ ਵੀ ਹੈਲਥ ਵਾਸਤੇ ਕੌਨਸ਼ੀਅਸ ਰਵੇ ਆਪਣੇ ਆਪ।
ਅਕਸਰ ਲੋਕੀ ਆਫਿਸ ਜਾਂਦੇ ਆ ਤਾਂ ਕਹਿੰਦੇ ਆ ਵੀ ਅਸੀਂ ਤਾਂ ਆਫਿਸ 'ਚ ਜਦੋਂ ਕੰਮ ਕਰਨਾ ਸ਼ੁਰੂ ਕੀਤਾ, ਸਾਡੀ ਬੈਕ ਪੇਨ ਹੋਣੀ ਸ਼ੁਰੂ ਹੋ ਗਈ, ਸਾਡਾ weight gain ਹੋ ਗਿਆ, ਸਾਨੂੰ ਅਲੱਗ-ਅਲੱਗ ਤਰ੍ਹਾਂ ਦੀ ਬਿਮਾਰੀਆਂ ਆ ਗਈਆਂ, ਪਰ ਤੁਸੀਂ ਕਹਿੰਦੇ ਹੋ ਵੀ ਇੱਥੇ ਹੈਲਥ ਸਭ ਤੋਂ ਪਹਿਲਾਂ।
ਮੇਰੇ ਕੋਲ ਤਾਂ ਬਹੁਤ ਇੱਕ ਲੜਕੀ ਐਸੀ ਇੱਥੋਂ ਘੱਟੋ ਘੱਟ ਦਸ ਬਾਰਾਂ ਕਿਲੋਮੀਟਰ ਦੂਰ ਆ ਉਹਦਾ ਘਰ, ਉਹ ਸਾਈਕਲ ਤੇ ਆਉਂਦੀ, ਸਾਈਕਲ ਤੇ ਜਾਂਦੀ, ਰੋਜ਼ ਦਾ ਵੀਹ ਪੱਚੀ ਕਿਲੋਮੀਟਰ।
ਦਸ ਬਾਰਾਂ।
ਹਾਂ, ਯੈਸ, ਦਸ ਬਾਰਾਂ ਕੋ ਉਹਦਾ ਸਮਝੋ ਵੀਹ ਪੱਚੀ ਕਿਲੋਮੀਟਰ ਡੇਲੀ ਦਾ ਸਾਈਕਲ ਹੋ ਜਾਂਦਾ। ਬਹੁਤ ਸਾਰੇ ਹੈਗੇ ਆ ਸਾਈਕਲ ਤੇ ਹੀ ਆਉਂਦੇ ਆ।
ਤੁਸੀਂ ਆਪ?
ਮੇਰਾ ਤਾਂ ਘਰ ਹੀ ਪੈਦਲ ਤੇ ਹੈ, ਮੇਰਾ ਵਾਕਿੰਗ ਡਿਸਟੈਂਸ ਤੇ ਹੈ, ਵਾਕਿੰਗ ਡਿਸਟੈਂਸ।
ਵਾਕਿੰਗ ਡਿਸਟੈਂਸ ਸਾਈਕਲ ਤੇ ਵੀ ਆ ਜਾਂਦੇ ਕਦੇ?
ਨਹੀਂ, ਕਦੀ ਸਾਈਕਲ ਤੇ ਵੀ ਆ ਜਾਣਾ, ਕਾਰ ਤੇ ਵੀ ਆ ਜਾਣਾ ਤੇ ਪੈਦਲ ਵੀ ਆ ਜਾਣਾ।
ਤੁਹਾਡੇ ਦੋਸਤ ਨੇ ਮਜ਼ਾਕ ਕੀਤਾ ਸੀ ਸਾਈਕਲ ਤੇ, ਕਿਸ ਦਿਨ ਸਾਈਕਲ ਤੇ ਨਾ ਆ ਜੀ, ਸਾਈਕਲ ਤੇ ਆ ਗਏ ਫਿਰ ਤੁਸੀਂ।
ਹਾਂ, ਸਾਈਕਲ ਤੇ ਆ ਗਏ ਜੀ। ਉਹਦੀ ਗੱਲ ਭਵਿੱਖਬਾਣੀ ਸੱਚੀ ਹੋ ਗਈ ਹੈ, ਲੇਕਿਨ ਹੋਈ ਉਹ ਤੀਹ ਸਾਲਾਂ ਬਾਅਦ, ਉੱਨੀ ਸੌ ਪਚਾਨਵੇਂ ਦੀ ਗੱਲ ਹੈ ਜਦੋਂ ਗੱਲ ਜਿਹੜੀ ਤੁਸੀਂ ਕਰ ਰਹੇ ਆ ਵੀ ਸਾਈਕਲ ਤੇ ਕਦੋਂ, ਮੋਟਰਸਾਈਕਲ ਤੋਂ ਜਦੋਂ ਹੀਰੋ ਪੁੱਕ ਤੇ ਆ ਗਿਆ ਤੇ ਸਾਈਕਲ ਤੇ ਕਦੋਂ ਆਉਣਾ।
ਹੂੰ ਹੂੰ ਹੂੰ
ਹੁਣ ਮੈਂ ਤੀਹ ਸਾਲ ਬਾਅਦ ਤਾਂ ਸਾਈਕਲ ਤੇ ਵਾਕਿਆ ਹੀ ਆ ਗਿਆ। ਇਹ ਗੱਲ ਤੁਹਾਡੀ ਸੋਲਾਂ ਆਨੇ ਸਹੀ ਆ।
ਪਰ ਉਹ ਜਰਨੀ ਕਿਸ ਤਰੀਕੇ ਨਾਲ ਰਹੀ, ਉਹ ਵੀ ਦੱਸੋ ਮਾੜਾ ਜਿਹਾ।
ਦੇਖੋ, ਮੇਰਾ ਪਰਸਨਲ ਐਕਸਪੀਰੀਅੰਸ ਇਹ ਹੀ ਹੈ ਵੀ ਦੁਨੀਆ ਦੇ ਵਿੱਚ ਕੋਈ ਵੀ ਐਸਾ ਬੰਦਾ ਨਹੀਂ ਜਿਹਦੀ ਲਾਈਫ 'ਚ ਕੋਈ ਚੈਲੰਜ ਨਾ ਹੋਵੇ।
ਹਰ ਇੱਕ ਦੀਆਂ ਆਪਣੀਆਂ ਆਪਣੀਆਂ ਮੁਸ਼ਕਲਾਂ, ਕਿਸੇ ਦੀ ਕੋਈ ਮੁਸ਼ਕਲ ਹੋ ਸਕਦੀ, ਤੁਹਾਡੀਆਂ ਕੁਝ ਹੋਰ ਹੋ ਸਕਦੀ ਹੈ, ਮੇਰੀਆਂ ਕੁਝ ਹੋਰ ਹੋ ਸਕਦੀਆਂ।
ਹੂੰ।
ਔਰ ਜਦੋਂ ਵੀ ਲਾਈਫ 'ਚ ਤੁਹਾਡੇ ਕੋਲ ਮੁਸ਼ਕਲ ਆਈ ਹੈ ਤੇ ਤੁਹਾਨੂੰ ਮੈਂ ਤਾਂ ਮੇਰੀ ਪਾਲਿਸੀ ਤੇ ਮੈਂ ਪਰਮਾਤਮਾ ਦਾ ਸ਼ੁਕਰ ਕਰਦਾ, ਉਹਦੇ ਪਿੱਛੇ ਰੀਜ਼ਨ, ਉਹ ਮੁਸ਼ਕਲ ਇਨਡਾਇਰੈਕਟਲੀ ਪਰਮਾਤਮਾ ਨੇ ਮੈਨੂੰ ਪੇਪਰ ਪਾਇਆ ਵੀ ਇਹਦਾ ਸੋਲੂਸ਼ਨ ਲੱਭ ਕੇ ਅੱਗੇ ਵਧਣਾ।
ਹੂੰ। ਹੂੰ।
ਆਪਸ਼ਨ ਤਾਂ ਦੋ ਹੀ ਹੈ ਨਾ, ਚੈਲੰਜ ਸਾਡੇ ਕੋਲ ਹੈਗਾ, ਜਾਂ ਤਾਂ ਮੈਂ ਹਾਲਾਤ ਨੂੰ ਬਲੇਮ ਕਰ ਦੇਵਾਂ ਵੀ ਮੈਂ ਇਹਦੇ ਕਰਕੇ ਫੇਲ ਹੋ ਗਿਆ ਜਾਂ ਇਹਦੇ ਕਰਕੇ ਮੈਂ ਅਸਫਲ ਹੋ ਗਿਆ, ਹਾਲਾਤ ਨੂੰ ਬਲੇਮ ਕਰਦਾ ਜੀ ਉਹਨੇ ਮੈਨੂੰ ਧੋਖਾ ਦੇ ਦਿੱਤਾ। ਨੋ, ਜਿਹੜਾ ਤੁਹਾਨੂੰ ਚੈਲੰਜ ਦਿੱਤਾ ਪਰਮਾਤਮਾ ਨੇ, ਉਹਨੇ ਸਿਰਫ ਤੇ ਸਿਰਫ ਓਨਾ ਹੀ ਚੈਲੰਜ ਦਿੱਤਾ ਜਿਹਦਾ ਸੋਲੂਸ਼ਨ ਵੀ ਤੁਹਾਡੇ ਕੋਲ ਹੈਗਾ।
ਹੂੰ।
ਤੁਹਾਨੂੰ ਕੋਈ ਰਸ਼ੀਆ ਯੂਕਰੇਨ ਦੀ ਲੜਾਈ ਬੰਦ ਕਰਾਉਣ ਦਾ ਚੈਲੰਜ ਨਹੀਂ ਹੈਗਾ, ਤੁਹਾਨੂੰ ਦੇਸ਼ ਦੀ ਬੇਰੁਜ਼ਗਾਰੀ ਖਤਮ ਕਰਨ ਦਾ ਚੈਲੰਜ ਨਹੀਂ ਹੈਗਾ, ਤੁਹਾਨੂੰ ਹੜ੍ਹਾਂ ਤੇ ਕੰਟਰੋਲ ਕਰਨ ਦਾ ਚੈਲੰਜ ਨਹੀਂ ਹੈਗਾ। ਤੁਹਾਨੂੰ ਜਿਹੜਾ ਚੈਲੰਜ ਦਿੱਤਾ ਉਹ ਹੀ ਹੈ ਜਿਹੜਾ ਸੋਲੂਸ਼ਨ ਵੀ ਤੁਹਾਡੇ ਕੋਲ ਹੈਗਾ। ਜਦੋਂ ਤੁਸੀਂ ਉਹ ਚੈਲੰਜ ਨੂੰ ਹੱਲ ਕਰੋਗੇ ਤਾਂ ਤਾਂ ਹੀ ਤੁਸੀਂ ਅੱਗੇ ਵਧ ਪਾਓਗੇ। ਚੋਇਸ ਆਪਣੀ ਹੈ, ਚਾਹੇ ਤਾਂ ਮੁਸੀਬਤ ਨੂੰ ਮੈਂ ਸਿਰ ਤੇ ਲੈ ਲਵਾਂ ਜਾਂ ਉਹਦਾ ਸੋਲੂਸ਼ਨ ਲੱਭ ਲਵਾਂ, ਦੋਨਾਂ ਤੀਜਾ ਕੋਈ ਰਸਤਾ ਨਹੀਂ।
ਹੂੰ। ਸੋਲੂਸ਼ਨ। ਹੂੰ।
ਸਿਰ ਤੇ ਲੈ ਕੇ ਬੈਠੂੰਗਾ ਮੁਸੀਬਤ ਨੂੰ ਤਾਂ ਉੱਥੇ ਹੀ ਰਹਿ ਜਾਣਾ, ਹੱਲ ਲੱਭੂੰਗਾ ਤਾਂ ਅੱਗੇ ਵਧੂੰਗਾ।
ਹੂੰ।
ਜਿਹੜੇ ਚੈਲੰਜ ਮੇਰੇ ਲਾਈਫ 'ਚ, ਜਿੱਦਾਂ ਮੈਂ ਤੁਸੀਂ ਜੇ ਵੀਡੀਓ ਦੀ ਗੱਲ ਕਰਦੇ ਆ, ਮੇਰਾ ਚੁਰਾਨਵੇਂ 'ਚ ਮੈਂ ਮੇਰਾ ਸਾਢੇ ਸੱਤ ਲੱਖ ਦਾ ਪਾਰਸਲ ਚੋਰੀ ਹੋਇਆ ਸੀ ਤੇ ਮੇਰੀ ਤਿੰਨ ਹਜ਼ਾਰ ਨਾਲ ਕੰਮ ਸ਼ੁਰੂ ਕੀਤਾ ਉੱਨੀ ਸੌ ਨੱਬੇ 'ਚ।
ਸਾਢੇ ਸੱਤ ਲੱਖ। ਹੂੰ।
ਚਾਰ ਸਾਲਾਂ 'ਚ ਮੇਰੀ ਨੈਟਵਰਥ ਹੀ ਡੇਢ ਲੱਖ ਦੇ ਹੁਣ ਕਰੀਬ ਹੋਣੀ ਤੇ ਸਾਢੇ ਸੱਤ ਲੱਖ ਦੇ ਮੇਰੇ ਫਿਜ਼ੀਕਲ ਸ਼ੇਅਰ ਹੁੰਦੇ ਸੀ ਉਹਨਾਂ ਦਿਨਾਂ 'ਚ, ਕੋਰੀਅਰ ਚੋਰੀ ਹੋ ਗਿਆ।
ਹੂੰ।
ਮੈਂ ਮੰਨਦਾ ਵੀ ਜੇ ਉਹ ਚੈਲੰਜ ਮੇਰੀ ਲਾਈਫ 'ਚ ਨਾ ਹੁੰਦਾ ਤਾਂ ਸ਼ਾਇਦ ਮੈਂ ਇੱਥੇ ਹੀ ਨਾ ਹੁੰਦਾ, ਕਿਉਂਕਿ ਉਹ ਚੈਲੰਜ ਆਇਆ ਮੇਰੀ ਲਾਈਫ 'ਚ, ਉਹਦਾ ਮੈਂ ਹੱਲ ਲੱਭਿਆ। ਔਖੇ ਹੋਏ ਸੌਖੇ ਹੋਏ ਜਿੱਦਾਂ ਮਰਜ਼ੀ ਹੋਏ, ਪੈਸਾ ਇੱਕ ਇੱਕ ਬੰਦੇ ਦਾ ਟਾਈਮ ਸਿਰ ਦਿੱਤਾ, ਕਰਜ਼ਾ ਲੈ ਕੇ ਦਿੱਤਾ, ਲੇਕਿਨ ਉਹ ਜਦੋਂ ਕਰਜ਼ਾ ਲਾਹੁਣਾ ਸੀ, ਕਮਾ ਕੇ ਹੀ ਲਾਹੁਣਾ ਸੀ, ਕਮਾ ਕੇ ਲਾਇਆ, ਜਦੋਂ ਕਰਜ਼ਾ ਉਤਰ ਗਿਆ ਪੈਸੇ ਦਾ ਫਲੋ ਤਾਂ ਚੱਲ ਰਿਹਾ ਨਾ।
ਹਾਂਜੀ। ਕਮਾ ਕੇ ਲਾਉਣਾ। ਹੂੰ।
ਸਿੰਪਲ, ਪਰਮਾਤਮਾ ਨੇ ਜਿਹੜਾ ਤੁਹਾਨੂੰ ਚੈਲੰਜ ਦਿੱਤਾ ਨਾ, ਉਹ ਕਿਸੇ ਨਾ ਕਿਸੇ ਪਾਸੇ ਤੁਹਾਨੂੰ ਇੱਕ ਸਟੈਪਿੰਗ ਸਟੋਨ ਹੈ ਟੁਵਰਡਸ ਸਕਸੈਸ।
ਹੂੰ।
ਉਹਦਾ ਸੋਲੂਸ਼ਨ ਤੇ ਫੋਕਸ ਕਰੋ, ਤੁਹਾਨੂੰ ਮਿਲੂਗਾ ਫਿਰ ਸੋਲੂਸ਼ਨ। ਇਹ ਨਹੀਂ ਹੋ ਸਕਦਾ ਤੁਹਾਨੂੰ ਕੋਈ ਸੋਲੂਸ਼ਨ ਨਹੀਂ ਹੈਗਾ।
ਹੂੰ।
ਕੋਸ਼ਿਸ਼ ਕਰੋਗੇ, ਸੋਚੋਗੇ, ਤੁਹਾਨੂੰ ਸੁੱਤਿਆਂ ਜਾਗਦੇ ਕੋਈ ਨਾ ਕੋਈ ਰਸਤਾ ਪਰਮਾਤਮਾ ਜ਼ਰੂਰ ਦਊਗਾ ਵੀ ਤੂੰ ਇਸ ਤੋਂ ਬਾਹਰ ਕਿੱਦਾਂ ਨਿਕਲਣਾ।
ਹੂੰ। ਹੂੰ।
ਇਹ ਸ਼ੋਰਟੀ ਹੈ, ਕਿਉਂਕਿ ਤੁਹਾਨੂੰ ਉਹ ਸੋਲੂਸ਼ਨ ਪ੍ਰੋਬਲਮ ਨਹੀਂ ਦਿੱਤੀ ਜਿੱਦਾਂ ਤੁਹਾਡੇ ਕੋਲ ਸੋਲੂਸ਼ਨ ਨਾ ਹੋਵੇ।
ਹੂੰ। ਹੂੰ।
ਹਮੇਸ਼ਾ ਹੀ ਇਸੇ ਚੀਜ਼ ਤੇ ਫੋਕਸ ਕਰੋ, ਜਿਹੜੀ ਕੋਈ ਸਿਚੁਏਸ਼ਨ ਆ ਗਈ ਲਾਈਫ 'ਚ, ਪਰਮਾਤਮਾ ਦਾ ਸ਼ੁਕਰੀਆ ਕਰੋ ਔਰ ਉਹਦਾ ਸੋਲੂਸ਼ਨ ਲੱਭੋ। ਔਰ ਇਹ ਵੀ ਗਿਣ ਕੇ ਚੱਲੋ, ਜਦੋਂ ਤੁਸੀਂ ਸੋਲੂਸ਼ਨ ਲੱਭ ਕੇ ਅੱਗੇ ਪ੍ਰੋਗਰੈਸ ਕਰੋਗੇ, ਅਗਲਾ ਜਿਹੜਾ ਤੁਹਾਨੂੰ ਪਰਮਾਤਮਾ ਨੇ ਸਿਚੁਏਸ਼ਨ ਦੇਣੀ ਹੈ, ਜਿਹੜਾ ਚੈਲੰਜ ਦੇਣਾ, ਉਹ ਪਹਿਲੇ ਨਾਲੋਂ ਵੱਡਾ ਹੋਊਗਾ, ਕਿਉਂਕਿ ਤੁਹਾਡਾ ਸਟੇਟਸ ਜਦੋਂ ਵੱਡਾ ਹੋ ਗਿਆ ਨਾ, ਤੁਹਾਡਾ ਚੈਲੰਜ ਵੀ ਵੱਡਾ ਹੋ ਜਾਣਾ।
ਵੱਡਾ ਹੋਊਗਾ। ਹੂੰ।
ਜਦੋਂ ਜਦੋਂ ਪ੍ਰੋਗਰੈਸ ਹੋਣੀ ਹੈ ਤਿਉਂ ਤਿਉਂ ਚੈਲੰਜ ਵੀ ਵੱਡਾ ਹੋਣਾ। ਜਿੱਦਾਂ ਅਸੀਂ ਚੌਥੀ ਪੰਜਵੀਂ ਚ ਪੜ੍ਹਦੇ ਹਾਂ, ਪੰਜਵੀਂ ਚ ਪੜ੍ਹਦੇ ਤਾਂ ਪੰਜਵੀਂ ਦਾ ਔਖਾ ਔਖੀ ਲੱਗਦੀ ਨਾ ਪੰਜਵੀਂ।
ਹੂੰ ਔਖੀ ਲੱਗਦੀ ਪੰਜਵੀਂ।
ਜਦੋਂ ਦਸਵੀਂ ਚ ਹੋ ਗਏ, ਫਿਰ ਸਾਨੂੰ ਪੰਜਵੀਂ ਸੌਖੀ ਲੱਗਦੀ ਹੈ, ਲੇਕਿਨ ਦਸਵੀਂ ਔਖੀ ਲੱਗਦੀ ਹੈ।
ਹੂੰ ਫਿਰ ਹੂੰ
ਲੇਕਿਨ ਪੰਜਵੀਂ ਤੋਂ ਦਸਵੀਂ ਅਸੀਂ ਪਹੁੰਚੇ, ਪ੍ਰੋਗਰੈਸ ਤਾਂ ਹੋਈ।
ਹੂੰ
ਤੁਸੀਂ ਗ੍ਰੈਜੂਏਸ਼ਨ ਚ ਹੋ ਗਏ, ਤੁਹਾਨੂੰ ਦਸਵੀਂ ਸੌਖੀ ਲੱਗਣ ਲੱਗ ਪਈ, ਗ੍ਰੈਜੂਏਸ਼ਨ ਔਖੀ ਲੱਗਦੀ ਹੈ।
ਔਖੀ ਲੱਗਦੀ।
ਤੁਸੀਂ ਉਹਨੂੰ ਹੱਲ ਕੀਤਾ ਤਾਂ ਅੱਗੇ ਵਧੇ।
ਹੂੰ
ਜੇ ਦਸਵੀਂ ਫੇਲ ਹੁੰਦੇ, ਅੱਗੇ ਕਰਦੇ ਨਾ, ਤੁਸੀਂ ਗ੍ਰੈਜੂਏਸ਼ਨ ਕਰਨੀ ਨਹੀਂ ਸੀ।
ਹੂੰ ਹੂੰ
ਪਾਸ ਕੀਤੀ, ਜਦੋਂ ਨੈਕਸਟ ਚੈਲੰਜ ਆਇਆ, ਨਾਲੇ ਤੁਹਾਡੀ ਪ੍ਰੋਗਰੈਸ ਹੋਈ, ਨਾਲੇ ਚੈਲੰਜ ਵੱਡਾ ਆਇਆ।
ਹੂੰ
ਇਹ ਲਾਈਫ the part and parcel ਹੈ, ਇਸ ਇਸੇ ਤਰੀਕੇ ਨਾਲ ਹੀ ਜ਼ਿੰਦਗੀ ਚੱਲਦੀ।
ਹੂੰ ਇੱਕ ਇਹ ਵੀ ਗੱਲ ਆ, ਤੁਹਾਡੇ ਫੈਸਲੇ ਵੀ ਬੜੇ, ਜੇ ਫੈਸਲੇ ਸਹੀ ਹੋਣ ਤਾਂ। ਮੈਂ ਉਹੀ ਗੱਲ ਕਰ ਰਿਹਾ ਵੀ ਮੈਂ ਜਦੋਂ ਪੋਡਕਾਸਟ ਸ਼ੁਰੂ ਕਰਨ ਲੱਗਾ ਸੀ, ਮੇਰੇ ਦਿਮਾਗ 'ਚ ਇੱਕ ਗੱਲ ਆਈ, ਮੈਂ ਕਿਹਾ ਸ਼ਾਇਦ ਮੈਂ ਇੱਕ ਰਿਟਾਇਰਡ ਐਸ ਐਸ ਪੀ ਦੇ ਨਾਲ ਇੰਟਰਵਿਊ ਕਰਦਾ ਹੋਣਾ ਹੁੰਦਾ, ਪਰ ਅੱਜ
ਹਾਂ, ਕਿਉਂਕਿ ਮੈਂ ਜਦੋਂ ਨੈਸ਼ਨਲ 'ਚ ਮੇਰੀ ਪੋਜੀਸ਼ਨ ਆਈ ਸੀ ਨਾ, ਉਸ ਵੇਲੇ ਮੈਨੂੰ ਪੰਜਾਬ ਪੁਲਿਸ ਤੋਂ ਆਫਰ ਆਈ ਸੀ as a ASI direct. ਉੱਨੀ ਸੌ ਬਿਆਸੀ ਦੀ ਗੱਲ ਹੈ। ਉਸ ਵੇਲੇ ਕਸਟਮ 'ਚੋਂ ਵੀ ਆਈ, ਰੇਲਵੇ 'ਚੋਂ ਵੀ ਆਈ, ਬੀ ਐਸ ਐਫ 'ਚੋਂ ਵੀ ਆਈ, ਸੀ ਆਰ ਪੀ ਐਫ 'ਚੋਂ ਵੀ ਆਈ ਸੀ ਤੇ ਮੈਂ ਪ੍ਰਾਈਵੇਟ ਜੌਬ ਕੀਤੀ। ਅੱਜ ਦੀ ਤਰੀਕ ਕੋਈ ਕਹੇਗਾ ਤਾਂ ਦਿਮਾਗ ਖਰਾਬ ਹੈ।
ਇਹਨਾਂ ਪੰਜਾਬ ਪੁਲਿਸ ਤੋਂ ਸਿੱਧੀ ਆਫਰ ਹੈ?
ਪੰਜਾਬ ਪੁਲਿਸ ਤੋਂ ਵੀ ਡਾਇਰੈਕਟ ਆਫਰ ਸੀ, ਰੇਲਵੇ 'ਚੋਂ ਵੀ, ਕਸਟਮ 'ਚੋਂ ਵੀ, ਸਾਰਿਆਂ ਪਾਸਿਓਂ ਆਈ ਸੀ।
ਸਭ ਦੇ ਸਾਰੇ ਪਾਸੋਂ ਸੀ।
ਮੈਂ ਪ੍ਰਾਈਵੇਟ ਜੌਬ ਕੀਤੀ ਸੀ ਕੋਟਾ ਰਾਜਸਥਾਨ ਡੀਸੀਐਮ 'ਚ।
ਲੋਕਾਂ ਨੇ ਕਹਿਣਾ ਪ੍ਰਾਈਵੇਟ ਜੋਬ, ਕੀ ਹੋਇਆ ਇਹਨੂੰ?
ਹਾਂ, ਦਿਮਾਗ ਦਿਮਾਗ ਅੱਜ ਦੀ ਤਰੀਕ ਤੱਕ ਕਹਿਣਗੇ ਦਿਮਾਗ ਖਰਾਬ ਹੈ।
ਲੋਕੀ ਤਾਂ ਸਰਕਾਰੀ ਭਾਲਦੇ ਆ। ਦਿਮਾਗ ਖਰਾਬ ਹੈ।
ਯੈਸ, ਸਰਕਾਰੀ ਨੌਕਰੀ ਨੂੰ ਠ- ਠੋਕਰ ਮਾਰ ਕੇ ਤੇ ਪ੍ਰਾਈਵੇਟ ਲਈ ਕਿਉਂ ਕੀਤੀ ਸੀ ਪਤਾ ਨਹੀਂ। ਸਾਡੇ ਦੇ ਫਾਦਰ ਨੇ, ਸਾਡੇ ਪੇਰੈਂਟਸ ਨੇ ਸਾਨੂੰ ਸੰਸਕਾਰ ਹੀ ਇਹ ਦਿੱਤੇ ਆ ਵੀ ਆਪਾਂ ਦੋ ਨੰਬਰ ਦਾ ਕੰਮ ਨਹੀਂ ਕਰਨਾ। ਮੈਨੂੰ ਇਹ ਕਹਿੰਦਾ ਸੀ ਤਨਖਾਹ ਘੱਟ ਆ ਪੁਲਿਸ 'ਚ, ਉੱਪਰੋਂ ਪੈਸੇ ਬਹੁਤ ਬਣਦੇ ਆ, ਜਾਂ ਕਸਟਮ 'ਚ ਵੀ ਉੱਪਰੋਂ ਪੈਸੇ ਬਣਦੇ ਆ, ਰੇਲਵੇ 'ਚ, ਬੀਐਸਐਫ 'ਚ ਵੀ ਬਣਦੇ ਆ।
ਹੂੰ ਲੋਕਾਂ ਨੇ ਕਹਿਣਾ ਹੂੰ
ਤਾਂ ਆਪਣੀ ਸ਼ੁਰੂ ਤੋਂ ਇਹ ਸੀ ਵੀ ਨਹੀਂ, ਆਪਾਂ ਨੂੰ ਉੱਪਰਲੀ ਕਮਾਈ ਨਹੀਂ ਕਰਨੀ। ਪ੍ਰਾਈਵੇਟ ਜੌਬ ਕੀਤੀ ਡੀਸੀਐਮ 'ਚ, ਉੱਥੋਂ ਕੋਈ ਉੱਪਰਲਾ ਪੈਸਾ ਨਹੀਂ ਬਣਦਾ ਸੀ।
ਹੂੰ ਪੈਸੇ ਘੱਟ ਨਹੀਂ ਬਣਦੇ?
ਪੈਸੇ ਠੀਕ ਸੀ ਉਹ, ਜਦੋਂ ਇੰਨਾ ਕੁ ਇੰਨੇ- ਜਿੰਨੇ ਕੁ ਉਸ ਵੇਲੇ ਸਰਕਾਰੀ ਮੁਲਾਜ਼ਮ ਦੀ ਤਨਖਾਹ ਸੀ, ਉਨੇ ਕੁ ਪ੍ਰਾਈਵੇਟ 'ਚ ਸਾਨੂੰ ਮਿਲਦੇ ਸੀ ਪੈਸੇ।
ਅੱਛਾ, ਉਨੇ ਹੀ ਮਿਲਦੇ।
ਉਨੇ ਕੁ ਮਿਲਦੇ ਸੀ, ਤਕਰੀਬਨ ਉਨਾ ਕੁ ਸੀ ਪੈਸੇ।
ਹੂੰ
ਲੇਕਿਨ ਉੱਥੇ ਕੀ ਆ ਵੀ ਉੱਪਰਲੀ ਕਮਾਈ ਕੋਈ ਨਹੀਂ, ਲੇਕਿਨ ਸਰਕਾਰੀ ਕੰਮ 'ਚ ਪੁਲਿਸ ਵਗੈਰਾ ਤਾਂ ਤੁਹਾਨੂੰ ਪਤਾ ਹੀ ਆ ਵੀ ਬਹੁਤ ਘੱਟ ਬੰਦੇ ਆ ਜਿਹੜੇ ਇਮਾਨਦਾਰ ਆ।
ਵੀ ਸਭ ਕੁਛ ਹੁੰਦਾ। ਹੂੰ
ਵੱਡੀ ਵੱਡੀ ਗਿਣਤੀ ਵਿੱਚ ਜਿਹੜੀ ਆ ਕਿ ਅੱਜ ਕੱਲ੍ਹ ਮਹਿਕਮੇ 'ਚ ਪੁਲਿਸ 'ਚ ਚੱਲ ਜਾਓ, ਕਿਸੇ ਸਰਕਾਰੀ ਮਹਿਕਮੇ 'ਚ ਚੱਲ ਜਾਓ, ਬਹੁਤ ਘੱਟ ਬੰਦੇ ਬਚੇ ਆ ਜਿਹੜੇ ਪਾਕ ਸਾਫ਼ ਹੋਣ ਜਾਂ ਉਸ ਸਿਸਟਮ ਦਾ ਹਿੱਸਾ ਨਹੀਂ ਬਣ ਪਾਉਂਦੇ।
ਫਿਰ ਜੌਬ ਕਿੱਦਾਂ ਛੱਡੀ? ਜੌਬ ਕਦੋਂ ਛੱਡੀ? ਮਨ ਕਿੱਦਾਂ ਗਿਆ?
ਜੌਬ ਇਦਾਂ ਛੱਡੀ ਵੀ ਚੁਰਾਸੀ 'ਚ ਮੈਂ ਜਦੋਂ ਉਹਨਾਂ ਦੀ ਸਵਿਮਿੰਗ ਟੀਮ 'ਚ ਸੀਗਾ, ਮੈਂ ਨੈਸ਼ਨਲ ਪੋਜੀਸ਼ਨ ਆਈ ਤਾਂ ਮੈਂ ਡੀਸੀਐਮ ਜੁਆਇਨ ਕੀਤੀ ਤੇ ਜਿੱਥੇ ਵੀ ਕੰਪੀਟੀਸ਼ਨ ਹੁੰਦਾ ਸੀ, ਅਸੀਂ ਉਹਨਾਂ ਨੂੰ ਡੀਸੀਐਮ ਨੂੰ ਰਿਪਰੈਜ਼ੈਂਟ ਕਰਨ ਲਈ ਅਸੀਂ ਨੈਸ਼ਨਲ ਖੇਲਣ ਜਾਂਦੇ ਸੀ।
ਹੂੰ
ਤੇ ਚੁਰਾਸੀ ਦੀ ਗੱਲ, ਨਵੰਬਰ।